ਯਿਸੂ ਮਸੀਹ ਦੇ ਨਾਮ 'ਚ ਬਲੈਸ ਕਰਦਾ ਹਾਂ। ਨਿਕਲ ਜਾ, ਛੱਡ। Out in the name of Jesus. ਆਪਣੀ ਅੱਖਾਂ ਬੰਦ ਕਰੋ, ਕੋਈ ਅੱਖ ਖੁੱਲੀ ਨਾ ਹੋਵੇ, ਕੋਈ ਅਮਨ ਹੈ ਜੋ ਬੈਠੀ ਪ੍ਰੇ ਕਰੇ, ਪ੍ਰਭੂ ਮੈਨੂੰ ਬਲੈਸ ਕਰ, ਪ੍ਰਭੂ ਮੈਨੂੰ ਬੇਟਾ ਦੇ, ਆਪਣੇ ਸਥਾਨ ਤੇ ਖੜੀ ਹੋ ਜਾਏ। ਆਮੀਨ। ਕੀ ਪ੍ਰੋਬਲਮ ਮੇਰੀ ਭੈਣ?
ਪਾਸਟਰ ਜੀ, ਮੈਨੂੰ ਰਾਤ ਨੂੰ
ਸੁਣੋ, ਪ੍ਰਭੂ ਦਾ ਆਤਮਾ ਬੋਲ ਰਿਹਾ ਹੈ।
ਬੈਡ ਡ੍ਰੀਮਸ ਆਉਂਦੇ ਬਹੁਤ।
ਜੋ ਵੀ ਸਪਿਰਿਟ ਤੁਹਾਨੂੰ ਤੰਗ ਕਰਦੀ ਹੈ, ਜੋ ਵੀ ਤੁਹਾਨੂੰ ਰਾਤ ਨੂੰ ਡਰ ਲੱਗਦਾ, ਦਬਾਅ ਪੈਂਦਾ ਰਹਿੰਦਾ ਹੈ, ਛਾਤੀ ਤੇ ਭਾਰ ਪੈਂਦਾ ਹੈ, ਡ- ਇੱਕ ਸਪਿਰਿਟ ਹੈ ਜੋ ਤੁਹਾਡੇ ਨਾਲ ਗਲਤ ਹਰਕਤ ਕਰਦੀ ਹੈ, ਪ੍ਰਭੂ ਦਾ ਆਤਮਾ ਬੋਲ ਰਿਹਾ ਹੈ ਕਿ ਮੇਰੀ ਬੇਟੀ ਆਪਣੇ ਪੇਟ ਤੇ ਹੱਥ ਰੱਖ। ਕਿੰਨੇ ਚਿਰ ਤੋਂ ਬਲੈਸਿੰਗ ਨਹੀਂ ਮਿਲ ਰਹੀ?
ਸਰ, ਪ੍ਰੋਫੇਟ ਜੀ, ਚਾਰ ਇਅਰ ਹੋ ਗਏ।
ਪ੍ਰਭੂ ਦਾ ਆਤਮਾ ਬੋਲ ਰਿਹਾ ਹੈ ਕਿ ਇਸੇ ਸਾਲ ਦੇ ਵਿੱਚ ਤੁਸੀਂ ਪ੍ਰੈਗਨੈਂਟ ਹੋਣ ਜਾ ਰਹੇ ਯਿਸੂ ਮਸੀਹ ਨਾਮ 'ਚ।
ਯੈਸ, ਆਮੀਨ।
ਜਿਸ ਪਰਮੇਸ਼ਰ ਨੇ ਹੰਨਾ ਨੂੰ ਕਿਹਾ ਕਿ ਮੇਰੀ ਬੇਟੀ, ਮੈਂ ਤੈਨੂੰ ਮੂੰਹ ਮੰਗਿਆ ਵਰ ਦੇਣ ਜਾ ਰਿਹਾ ਵਾਂ, ਸੱਚਮੁੱਚ ਮੇਰਾ ਪਰਮੇਸ਼ਰ ਮੇਰੀ ਭੈਣ ਨੂੰ ਬਲੈਸ ਕਰਨ ਜਾ ਰਿਹਾ ਯਿਸੂ ਮਸੀਹ ਨਾਮ 'ਚ।
ਯੈਸ, ਆਮੀਨ।
ਜੋ ਸਪਿਰਿਟ ਤੁਹਾਨੂੰ ਰਾਤ ਨੂੰ ਤੰਗ ਕਰਦੀ, ਉਹ ਬਾਹਰ ਜਾ ਰਹੀ ਹੈ। ਆਊਟ, ਛੱਡ ਇਸ ਬੋਡੀ ਨੂੰ, ਨਿਕਲ ਜਾ। ਐ ਸ਼ੈਤਾਨ, ਆਊਟ, ਛੱਡ ਇਸ ਬੋਡੀ ਨੂੰ। ਮੈਂ ਤੇਰੇ ਤੰਤਰ ਮੰਤਰ ਤੋੜਦਾ ਯਿਸੂ ਦੇ ਨਾਮ 'ਚ। ਮੈਂ ਇਸ ਬੇਟੇ ਦੇ ਗਰਭ ਨੂੰ ਯਿਸੂ ਮਸੀਹ ਦੇ ਨਾਮ 'ਚ ਬਲੈਸ ਕਰਦਾ ਹਾਂ। ਨਿਕਲ ਜਾ, ਛੱਡ। Out in the name of Jesus. ਪ੍ਰਭੂ ਤੇਰੇ ਸਵਰਗਦੂਤ ਇਸ ਬੇਟੀ ਨੂੰ ਇਸੇ ਘੜੀ ਆਸ਼ੀਸ਼ਿਤ ਕਰਨ ਯਿਸੂ ਮਸੀਹ ਨਾਮ 'ਚ, ਇਸੇ ਘੜੀ ਬਲੈਸ ਕਰਨ ਯਿਸੂ ਮਸੀਹ ਨਾਮ 'ਚ। ਨਿਕਲ, ਛੱਡ ਇਸ ਬੋਡੀ ਨੂੰ। ਸ਼ੈਤਾਨ, ਤੇਰਾ ਤੰਤਰ ਮੰਤਰ ਟੁੱਟ ਚੁੱਕਾ ਯਿਸੂ ਦੇ ਨਾਮ 'ਚ। ਬੇਟੀ ਬਲੈਸ ਹੋ ਚੁੱਕੀ ਯਿਸੂ ਮਸੀਹ ਨਾਮ 'ਚ। ਪ੍ਰਭੂ, ਮੈਂ ਤੁਹਾਡਾ ਦਾਸ ਘੋਸ਼ਣਾ ਕਰਦਾ ਕਿ ਤੁਹਾਡੇ ਸਵਰਗਦੂਤ ਇਸ ਬੇਟੀ ਨੂੰ, ਇਸ ਘਰਾਣੇ ਨੂੰ ਆਸ਼ੀਸ਼ਿਤ ਕਰ ਯਿਸੂ ਮਸੀਹ ਨਾਮ 'ਚ। ਮੈਂ ਪ੍ਰਭੂ ਦਾਸ ਉਹਨਾਂ ਦੀ ਘੋਸ਼ਣਾ ਕਰਦਾ ਕਿ ਪ੍ਰਭੂ ਦੇ ਸਵਰਗਦੂਤ ਬਲੈਸ ਕਰ ਚੁੱਕੇ ਆ, ਬਲੈਸ ਕਰ ਚੁੱਕੇ ਯਿਸੂ ਮਸੀਹ ਨਾਮ 'ਚ। ਤੇਰਾ ਤੰਤਰ ਮੰਤਰ ਸ਼ੈਤਾਨ ਕੈਂਸਲ ਹੋ ਚੁੱਕੇ ਯਿਸੂ ਮਸੀਹ ਨਾਮ 'ਚ। ਆਮੀਨ। ਪ੍ਰਭੂ ਤੇਰੇ ਸਵਰਗਦੂਤ ਇਸ ਬੇਟੀ ਨੂੰ ਆਸ਼ੀਸ਼ਿਤ ਕਰਨ, ਬਲੈਸ ਕਰਨ। ਪ੍ਰਭੂ, ਸੱਚ ਮੈਂ ਤੁਹਾਡਾ ਦਾਸ ਘੋਸ਼ਣਾ ਕਰਦਾ ਕਿ ਸੱਚਮੁੱਚ ਪ੍ਰਭੂ ਤੁਸੀਂ ਮੈਨੂੰ ਵਾਅਦਾ ਕੀਤਾ ਹੈ ਕਿ ਜਿਸ ਨੂੰ ਤੂੰ ਆਸ਼ੀਸ਼ਿਤ ਕਰੇਂਗਾ ਉਸ ਨੂੰ ਮੈਂ ਆਸ਼ੀਸ਼ਿਤ ਕਰਾਂ। ਪ੍ਰਭੂ, ਮੈਂ ਤੁਹਾਡਾ ਦਾਸ ਇਸ ਭੈਣ ਨੂੰ ਬਲੈਸ ਕਰਦਾ ਹਾਂ ਔਰ ਘੋਸ਼ਣਾ ਕਰਦਾ ਹਾਂ ਕਿ ਬੇਟੀ ਤੁਹਾਡੇ ਨਾਮ 'ਚ ਇੱਕ ਸੁੰਦਰ ਬਾਲਕ ਜਨਨ ਜਾ ਯਿਸੂ ਮਸੀਹ ਨਾਮ 'ਚ।
ਯੈਸ, ਆਮੀਨ।
ਆਮੀਨ। God bless you.